ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ angrej Sandhu ਔਰ ਅੱਜ ਤੁਹਾਨੂੰ ਜੋ ਦਰਸ਼ਨ ਕਰਵਾ ਰਹੇ ਹਾਂ, ਇਹ ਸਾਹਮਣੇ ਗੁਰੂਦੁਆਰਾ ਗੜ੍ਹੀ ਸਾਹਿਬ ਤੁਹਾਨੂੰ ਨਜ਼ਰ ਆ ਰਿਹਾ ਹੈ, ਜੋ ਕਿ ਸਮਾਣਾ ਤੋਂ ਤਕਰੀਬਨ ਢਾਈ ਕਿਲੋਮੀਟਰ ਦੂਰ ਹੈ। ਔਰ ਇਹ ਗੜ੍ਹੀ ਸਾਹਿਬ ਜੋ ਪਿੰਡ ਹੈ, ਪਿੰਡ ਗੜ੍ਹੀ ਨਜੀਰ, ਉਹਦੇ ਵਿੱਚ ਮੌਜੂਦ ਹੈ। ਔਰ ਇਹਦੀ ਜੋ ਬਿਲਡਿੰਗ ਪਹਿਲਾਂ ਛੋਟੀ ਸੀ, ਹੁਣ ਪਿਛਲੇ ਤਕਰੀਬਨ ਤਿੰਨ ਚਾਰ ਸਾਲ ਤੋਂ ਉਸ ਨੂੰ ਤੋੜ ਕੇ ਵੱਡੀ ਬਿਲਡਿੰਗ ਬਣਾਈ ਜਾ ਰਹੀ ਹੈ, ਸੁਸ਼ੋਭਿਤ ਕੀਤੀ ਜਾ ਰਹੀ ਹੈ ਵੱਡੀ ਬਿਲਡਿੰਗ। ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦੀ ਵੱਡੀ ਬਿਲਡਿੰਗ ਸਾਹਮਣੇ ਤੁਹਾਨੂੰ ਨਜ਼ਰ ਆ ਰਹੀ ਹੈ। ਔਰ ਅੱਜ ਜੋ ਕਿ ਸ਼ਰਾਧਾਂ ਦੀ ਮੱਸਿਆ ਹੈ ਔਰ ਇਹ ਮੱਸਿਆ ਸ਼ਰਾਧਾਂ ਦੀ ਥੋੜ੍ਹੀ ਆਮ ਮੱਸਿਆਵਾਂ ਨਾਲੋਂ ਜ਼ਿਆਦਾ ਭਰਦੀ ਹੈ ਤੇ ਇਸ ਕਰਕੇ ਅੱਜ ਬਹੁਤ ਜ਼ਿਆਦਾ ਭੀੜ ਹੈ ਗੁਰਦੁਆਰਾ ਸਾਹਿਬ ਦੇ ਵਿੱਚ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਗਹਿਮਾ ਗਹਿਮੀ ਹੈ ਪੂਰੀ ਗੁਰਦੁਆਰਾ ਸਾਹਿਬ ਦੇ ਵਿੱਚ ਔਰ ਲੋਕ ਆ ਜਾ ਰਹੇ ਨੇ। ਇੱਧਰ ਜੋੜਿਆਂ ਦੀ ਸੇਵਾ ਹੋ ਰਹੀ ਹੈ, ਜੋੜੇ ਜਮ੍ਹਾਂ ਹੋ ਜਾਂਦੇ ਨੇ। ਹਾਲੇ ਹਾਲਾਂਕਿ ਆਰਜੀ ਤੌਰ 'ਤੇ ਸਾਰੇ ਪਾਸੇ ਬਣਾਇਆ ਹੋਇਆ, ਕਿਉਂਕਿ ਬਿਲਡਿੰਗ ਦੀ ਸੇਵਾ ਚੱਲਣ ਕਰਕੇ ਬਹੁਤ ਸਾਰੇ ਪ੍ਰਬੰਧ ਆਰਜੀ ਤੌਰ 'ਤੇ ਕੀਤੇ ਗਏ ਹਨ। ਤੁਸੀਂ ਗੁਰੂ ਸਾਹਿਬ ਜੀ ਦੀ ਇਮਾਰਤ ਦੇ ਦਰਸ਼ਨ ਕਰ ਰਹੇ ਹੋ। ਆਪਣੇ ਦੋਸਤਾਂ, ਮਿੱਤਰਾਂ, ਭੈਣ ਭਰਾਵਾਂ ਨਾਲ ਸਾਡਾ ਇਹ ਪ੍ਰੋਗਰਾਮ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਆਪਾਂ ਸਾਰੇ ਹੀ ਗੁਰੂ ਸਾਹਿਬ ਜੀ ਦੇ ਦਰਸ਼ਨ ਕਰ ਸਕੀਏ ਅਤੇ ਲਾਹਾ ਲੈ ਸਕੀਏ। ਔਰ ਇਸ ਤਰ੍ਹਾਂ ਦੇ ਹੋਰ ਪ੍ਰੋਗਰਾਮ ਵੇਖਣ ਵਾਸਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਦੱਖਣ ਵਾਲੇ ਪਾਸੇ ਸਰੋਵਰ ਸੁਸ਼ੋਭਿਤ ਹੈ। ਪਹਿਲਾਂ ਵੀ ਇੱਥੇ ਹੀ ਸੀ, ਹੁਣ ਲੇਕਿਨ ਉਹਨੂੰ ਥੋੜ੍ਹਾ ਉੱਚਾ ਕਰ ਦਿੱਤਾ ਗਿਆ ਕਿਉਂਕਿ ਇਮਾਰਤ ਉੱਚੀ ਹੋਣ ਕਰਕੇ। ਇਹ ਤੁਹਾਨੂੰ ਦੱਸ ਦਈਏ ਕਿ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦ ਵਿੱਚ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ। ਔਰ ਇੱਥੇ ਤੁਸੀਂ ਪ੍ਰਸ਼ਾਦ ਲੈ ਕੇ ਔਰ ਨਾਲ ਹੀ ਤੁਹਾਨੂੰ ਦਿਖਾਉਂਦੇ ਹਾਂ ਇਸ ਜਗ੍ਹਾ 'ਤੇ ਤੁਸੀਂ ਅੰਦਰ, ਜੋ ਕਿ ਪਹਿਲਾਂ ਆਰਜੀ ਤੌਰ 'ਤੇ ਹਾਲੇ ਕਈ ਸਾਲਾਂ ਤੋਂ ਇੱਥੇ ਕੰਮ ਚੱਲਣ ਕਰਕੇ ਇਹ ਗੁਰਦੁਆਰਾ ਸਾਹਿਬ ਦੇ ਅੰਦਰ ਮਹਾਰਾਜ ਦੇ ਸਰੂਪ ਰੱਖੇ ਹੋਏ ਨੇ ਔਰ ਨਿਸ਼ਾਨ ਸਾਹਿਬ ਵੀ ਨਾਲ ਹੀ ਝੂਲ ਰਹੇ ਨੇ। ਇੱਥੇ ਅੰਦਰ ਜੋ ਨਗਰ ਕੀਰਤਨ, ਜੋ ਕਥਾ ਕੀਰਤਨ ਹੁੰਦਾ ਉਹ ਅੰਦਰ ਹੁੰਦਾ ਹੈ। ਤੁਹਾਨੂੰ ਦਿਖਾਉਂਦੇ ਹਾਂ ਅੰਦਰ ਬਾਰੇ ਵੀ ਪੂਰੀ ਤਸਵੀਰ।
ਬਾਣੀ ਦੀ ਜੋਤ ਐਸੀ ਜਗੀ ਮਨ ਦੇ ਵਿੱਚ, ਇਹ ਸਾਡਾ ਸਰੀਰ ਹੈ ਨਾ ਜਿਹੜਾ, ਇਹ ਇੱਕ ਧਰਤੀ ਹੈ। ਉਹਦੇ ਮਨ ਦੇ ਵਿੱਚ ਇਹ ਗੱਲ ਰੱਖਣੀ, ਉਹ ਭੁਲਾਉਣ ਦੀ ਕੋਸ਼ਿਸ਼ ਕਰਦਾ ਹੈ। ਜਿਹੜੀ ਗੱਲ ਨੂੰ ਅਸੀਂ ਚੇਤੇ ਕਰਨ ਦੀ ਕੋਸ਼ਿਸ਼ ਕਰੀਏ ਉਹ ਚੇਤੇ ਨਹੀਂ ਆਉਂਦੀ, ਤੇ ਜਿਹੜੀ ਨੂੰ ਭੁਲਾਉਣ ਦੀ ਕੋਸ਼ਿਸ਼ ਕਰੀਏ ਉਹ ਚੇਤੇ ਹੁੰਦੀ।
ਇੱਥੇ ਸੰਗਤ ਵੱਲੋਂ ਗੁਰੂ ਸਾਹਿਬ ਜੀ ਦਾ ਜਾਪ ਕੀਤਾ ਜਾ ਰਿਹਾ ਹੈ ਔਰ ਜੋ ਕਿ ਇਹਦੇ ਨਾਲ ਹੀ ਪਿਛਲੇ ਪਾਸੇ ਔਰ ਇੱਧਰ ਵੀ ਲੰਗਰ ਘਰ ਹੈ, ਜਿੱਥੇ ਲੰਗਰ ਛਕ ਕੇ ਸੰਗਤਾਂ ਨਿਹਾਲ ਹੁੰਦੀਆਂ ਨੇ। ਔਰ ਉਸ ਤੋਂ ਅੱਗੇ ਜਾ ਕੇ ਇਹ ਤੁਹਾਨੂੰ ਦਿਖਾਉਂਦੇ ਹਾਂ, ਇੱਥੇ ਜੋ ਸੰਗਤ ਹੈ ਸੇਵਾ ਕਰ ਰਹੀ ਹੈ। ਕੁਛ ਲੋਕ ਆਪਣਾ ਭਾਂਡਿਆਂ ਦੀ ਸੇਵਾ ਕਰ ਰਹੇ ਨੇ, ਬੀਬੀਆਂ ਵੱਲੋਂ ਭਾਂਡਿਆਂ ਦੀ ਸੇਵਾ ਕੀਤੀ ਜਾ ਰਹੀ ਹੈ। ਔਰ ਨਾਲ ਹੀ ਜੋ ਨਵੀਂ ਬਿਲਡਿੰਗ ਹੈ, ਇਹਦੇ ਬਿਲਕੁਲ ਪਹਾੜ ਵਾਲੇ ਪਾਸੇ, ਯਾਨੀ ਕਿ ਉੱਤਰ ਵਾਲੇ ਪਾਸੇ ਇਹ ਜਗ੍ਹਾ ਬਣੀ ਹੋਈ ਹੈ ਜੋ ਲੰਗਰ ਹਾਲ ਹੈ। ਔਰ ਇਹ ਤੁਹਾਨੂੰ ਦਿਖਾਉਂਦੇ ਹਾਂ ਕਿ ਜਿੱਥੇ ਅੰਦਰ ਬਿਲਡਿੰਗ ਹੈ, ਜੋ ਵੱਡੀ ਬਿਲਡਿੰਗ ਗੁਰਦੁਆਰਾ ਸਾਹਿਬ ਦੀ ਬਣਦੀ ਪਈ ਹੈ, ਇਹ ਹੁਣ ਵੀ ਜਲਦੀ ਹੀ ਬਣ ਕੇ ਤਿਆਰ ਹੋ ਜਾਣੀ ਹੈ। ਕਾਫੀ ਕੰਮ ਤੁਹਾਨੂੰ ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ ਕਿ ਜੋ ਪੂਰਾ ਹੋ ਚੁੱਕਾ ਹੈ ਔਰ ਲਗਾਤਾਰ ਮਿਸਤਰੀ ਲੱਗੇ ਹੋਏ ਨੇ ਔਰ ਇਹ ਗੁਰੂ ਸਾਹਿਬ ਦੀ ਇਮਾਰਤ ਜਲਦੀ ਹੀ ਬਣ ਕੇ ਤਿਆਰ ਹੋ ਜਾਏਗੀ ਔਰ ਇੱਥੇ ਗੁਰੂ ਸਾਹਿਬ ਦੀ ਸਵਾਰੀ ਜਲਦੀ ਹੀ ਸੁਸ਼ੋਭਿਤ ਹੋਵੇਗੀ।
ਤੁਸੀਂ ਦੇਖ ਰਹੇ ਹੋ ਮਾਰਬਲ ਦਾ ਕੰਮ ਚੱਲ ਰਿਹਾ ਹੈ ਔਰ ਤੁਹਾਨੂੰ ਬਾਹਰਲੀ ਸਾਈਡ ਦਿਖਾਉਂਦੇ ਹਾਂ। ਇੱਥੇ ਵੀ ਤੁਸੀਂ ਦੇਖ ਸਕਦੇ ਹੋ ਕਿ ਆਹ ਦੇਖੋ ਕਿੰਨੇ ਸੋਹਣੇ ਗੁਰੂ ਸਾਹਿਬ ਦੇ ਮਹਿਲ ਬਣ ਰਹੇ ਨੇ। ਇੱਕ ਇੱਕ ਚੀਜ਼ ਬੜੀ ਬਰੀਕੀ ਨਾਲ ਬਣਾਈ ਜਾ ਰਹੀ ਹੈ। ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਦਾ ਸਾਹਮਣੇ ਵਾਲਾ ਪਾਸਾ ਹੈ। ਇੱਥੇ ਵੀ ਜੋਰਾਂ ਸ਼ੋਰਾਂ ਤੇ ਕੰਮ ਚੱਲ ਰਿਹਾ ਗੇਟ ਵਾਲੇ ਪਾਸੇ ਔਰ ਜਲਦੀ ਹੀ ਗੁਰੂ ਸਾਹਿਬ ਦੇ ਮਹਿਲ ਬਣ ਕੇ ਤਿਆਰ ਹੋਣ ਦੀ ਉਮੀਦ ਹੈ। ਔਰ ਤੁਹਾਨੂੰ ਇਸ ਤੋਂ ਇਲਾਵਾ ਤੁਹਾਨੂੰ ਹੋਰ ਦਿਖਾਉਂਦੇ ਹਾਂ ਦੋਸਤੋ, ਇਹ ਹੈ ਜੋ ਬਿਲਡਿੰਗ, ਬਹੁਤ ਹੀ ਵੱਡੀ ਬਿਲਡਿੰਗ ਹੈ ਗੁਰਦੁਆਰਾ ਸਾਹਿਬ ਤੋਂ ਥੋੜ੍ਹੀ ਦੂਰੀ ਤੇ। ਇੱਥੇ ਬਹੁਤ ਵੱਡੇ ਵੱਡੇ ਸਮਾਗਮ ਕੀਤੇ ਜਾ ਸਕਦੇ ਨੇ, ਹਜ਼ਾਰ ਤੋਂ ਉੱਪਰ ਬੰਦੇ ਇਸ ਹਾਲ ਵਿੱਚ ਬੈਠ ਸਕਦੇ ਨੇ ਔਰ ਧਾਰਮਿਕ ਸਮਾਗਮ ਇੱਥੇ ਆਮ ਤੌਰ ਤੇ ਹੁੰਦੇ ਰਹਿੰਦੇ ਨੇ ਔਰ ਸਾਧ ਸੰਗਤ ਜੋ ਕਿ ਬੈਠ ਕੇ ਕੀਰਤਨ ਜਸ ਸੁਣ ਸਕਦੀ ਹੈ। ਬਹੁਤ ਵੱਡੀ ਇਮਾਰਤ ਬਣੀ ਹੋਈ ਹੈ, ਜਿਹਦਾ ਕਿ ਇਲਾਕੇ ਨੂੰ ਵੀ ਬਹੁਤ ਜ਼ਿਆਦਾ ਫਾਇਦਾ ਹੈ, ਤਾਂ ਕਿ ਬਹੁਤ ਵੱਡੇ ਵੱਡੇ ਪ੍ਰੋਗਰਾਮ ਇਸ ਜਗ੍ਹਾ ਤੇ ਹੋ ਜਾਂਦੇ ਨੇ ਔਰ ਗੁਰੂ ਸਾਹਿਬ ਦੇ ਦਰਸ਼ਨਾਂ ਦੇ ਨਾਲ ਨਾਲ ਇੱਥੇ ਲੋਕਾਂ ਦੇ ਵੀ ਇਹ ਜਗ੍ਹਾ ਹੈ ਜੋ ਬਹੁਤ ਸੰਗਤ ਦੇ ਕੰਮ ਆਉਂਦੀ ਹੈ। ਗੁਰਦੁਆਰਾ ਸਾਹਿਬ ਦੀ ਇਮਾਰਤ ਦਾ ਕੰਮ ਚੱਲਣ ਕਰਕੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਜੋ ਕਿ ਪਾਰਕਿੰਗ ਸੀ ਗੱਡੀਆਂ ਦੀ, ਉੱਥੇ ਹਾਲੇ ਆ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇੱਟਾਂ ਰੋੜੇ ਵਗੈਰਾ ਖਿਲਰੇ ਹੋਏ ਨੇ ਔਰ ਰੇਤਾ ਬਜਰੀ ਕਾਫੀ ਜਗ੍ਹਾ ਤੇ ਪਿਆ ਹੋਇਆ ਹੈ। ਲੇਕਿਨ ਫਿਰ ਵੀ ਦੁਕਾਨਾਂ ਲਾਉਣ ਵਾਲਿਆਂ ਨੇ ਉੱਥੇ ਦੁਕਾਨਾਂ ਲਾਈਆਂ ਨੇ, ਕੋਈ ਮੋਟਰਸਾਈਕਲ ਖੜ੍ਹੇ ਨੇ, ਗੱਡੀਆਂ ਖੜ੍ਹੀਆਂ ਨੇ ਔਰ ਇਹ ਗੁਰੂ ਸਾਹਿਬ ਦੇ ਘਰ ਦੀ ਜਗ੍ਹਾ ਹੈ ਜੋ ਜ਼ਿਆਦਾ ਹੋਣ ਕਰਕੇ ਮਹਿਸੂਸ ਨਹੀਂ ਹੁੰਦਾ। ਹਾਲਾਂਕਿ ਬਹੁਤ ਜ਼ਿਆਦਾ ਸੰਗਤ ਹੈ, ਲੇਕਿਨ ਕਈ ਰਸਤੇ ਹੋਣ ਕਰਕੇ ਕੁਛ ਸੰਗਤ ਪਰਲੇ ਪਾਸਿਓਂ ਦੀ ਆ ਰਹੀ ਹੈ, ਕੁਛ ਇੱਧਰੋਂ ਜਾ ਰਹੀ ਹੈ ਔਰ ਜੋ ਸਟਾਲ ਵਗੈਰਾ ਚੀਜ਼ਾਂ ਦੇ ਲੱਗੇ ਹੋਏ ਨੇ, ਆਪਣੀਆਂ ਜੋ ਦੁਕਾਨਦਾਰ ਨੇ ਆਪਣੀਆਂ ਚੀਜ਼ਾਂ ਵੇਚਣ ਵਾਸਤੇ, ਜੋ ਆਪੋ ਆਪਣੇ ਕਾਰੋਬਾਰ ਕਰਨ ਵਾਸਤੇ ਇੱਥੇ ਉਹਨਾਂ ਨੇ ਛੋਟੇ ਛੋਟੇ ਸਟਾਲ ਲਗਾਏ ਨੇ, ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਔਰ ਇੱਕ ਅਨੋਖੀ ਤਸਵੀਰ ਵੀ ਅਸੀਂ ਵੇਖੀ ਕਿ ਇੱਥੇ ਜੋ amavasya ਦੇ ਮੌਕੇ ਤੇ ਇੱਕ ਜੋ ਖੂਨਦਾਨ ਕੈਂਪ ਵੀ ਲਗਾਇਆ ਗਿਆ, ਤੁਹਾਨੂੰ ਉਹਨਾਂ ਦੇ ਵੀ ਦਿਖਾਉਂਦੇ ਹਾਂ ਖੂਨਦਾਨ ਕੈਂਪ ਵੀ, ਜੋ ਕਿ ਕੋਈ ਵੀਰ ਭਰਾ ਆਪਣਾ ਖੂਨਦਾਨ ਕਰਨਾ ਚਾਹੁੰਦਾ ਹੋਵੇ ਤਾਂ ਉਹ ਖੂਨ ਦਾ ਖੂਨਦਾਨ ਕੈਂਪ ਵੀ ਲੱਗਿਆ ਹੋਇਆ, ਤੁਸੀਂ ਸਾਹਮਣੇ ਤਸਵੀਰਾਂ ਵਿੱਚ ਵੇਖ ਸਕਦੇ ਹੋ। ਇੱਥੇ ਤੁਸੀਂ ਖੂਨਦਾਨ ਵੀ ਕਰ ਸਕਦੇ ਹੋ, ਉਹਨਾਂ ਵੱਲੋਂ ਵੀ ਉਪਰਾਲਾ ਕੀਤਾ ਗਿਆ। ਇਸ ਤੋਂ ਇਲਾਵਾ ਦੋਸਤੋ ਇੱਕ ਹੋਰ ਬੜੀ ਵਧੀਆ ਚੀਜ਼ ਲੱਗੀ ਕਿ ਇੱਥੇ ਬੂਟੇ ਵੇਚੇ ਜਾ ਰਹੇ ਸਨ ਆਪਣੇ ਗੁਰਸਿੱਖ ਵੀਰਾਂ ਵੱਲੋਂ। ਉਹਨਾਂ ਨੇ ਦੱਸਿਆ ਕਿ ਇਹ ਬੂਟੇ ਅਸੀਂ ਥੋੜ੍ਹੇ ਜਿਹੇ ਪੈਸਿਆਂ ਦੇ ਵਿੱਚ ਹੀ ਦਿੰਦੇ ਹਾਂ ਔਰ ਸਾਡਾ ਵੀ ਗੁਜ਼ਾਰਾ ਚੱਲ ਜਾਂਦਾ ਔਰ ਲੋਕਾਂ ਨੂੰ ਵੀ ਇੱਥੇ ਗੁਰੂ ਸਾਹਿਬ ਦੇ ਘਰ ਆਇਆਂ ਬੂਟੇ ਮਿਲ ਜਾਂਦੇ ਨੇ ਔਰ ਗੁਰੂ ਸਾਹਿਬ ਦੀ ਯਾਦ ਦੇ ਵਿੱਚ, ਨੌਵੇਂ ਪਾਤਸ਼ਾਹ ਦੀ ਯਾਦ ਦੇ ਵਿੱਚ ਆਪਣੇ ਘਰੋਂ ਬੂਟਾ ਲਗਾਉਂਦੇ ਨੇ ਔਰ ਉਹਨਾਂ ਦਾ ਘਰ ਵੀ ਜੋ ਪਵਿੱਤਰ ਹੁੰਦਾ। ਤੁਸੀਂ ਦੇਖ ਸਕਦੇ ਹੋ ਪਨੀਰੀ ਵੀ ਉਹਨਾਂ ਨੇ ਲਿਆਂਦੀ ਹੋਈ ਹੈ ਸਬਜ਼ੀਆਂ ਦੀ ਔਰ ਬੂਟੇ ਨੇ ਜੋ ਇੱਕ ਪੂਰਾ ਟੈਂਪੂ ਉਹਨਾਂ ਨੇ ਭਰਿਆ ਹੋਇਆ ਬੂਟਿਆਂ ਦੇ ਨਾਲ ਔਰ ਉਹਦੇ ਉੱਤੇ ਉਹ ਕਹਿ ਰਹੇ ਨੇ ਕਿ ਕਾਫੀ ਸਾਡੇ ਬੂਟੇ ਵਿਕੇ ਨੇ ਔਰ ਕਾਫੀ ਲੋਕ ਇਹ ਬੂਟਿਆਂ ਨੂੰ ਲੈ ਰਹੇ ਨੇ।
ਪੰਜਾਹ ਦੇ ਤਿੰਨ ਰੋਟੀ ਵਾਲੇ ਬੋਲ ਪੰਜਾਹ ਦੇ ਤਿੰਨ, ਸੌ ਸੌ ਦੇ ਬੈਗ, ਵੱਡੇ ਵੱਡੇ ਬੈਗ ਸੌ ਸੌ ਦੇ ਰੋਟੀ।
ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲ ਕੇ ਬੋਹੜ ਦਾ ਰੁੱਖ ਹੈ, ਜਿਹਦੇ ਥੱਲੇ ਕਾਫੀ ਸੰਗਤ ਵੇਖੋ ਗਰਮੀ ਤੋਂ ਬਚਣ ਵਾਸਤੇ ਬੈਠੀ ਹੋਈ ਹੈ ਅੱਜ, ਹਾਲਾਂਕਿ ਗਰਮੀ ਵੀ ਥੋੜ੍ਹੀ ਜ਼ਿਆਦਾ ਹੈ ਔਰ ਬਹੁਤ ਜ਼ਿਆਦਾ ਰਸ਼ ਹੈ ਅੱਜ। ਔਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਾਫੀ ਸੜਕ ਦੇ ਉੱਤੇ ਜਾਮ ਵਰਗਾ ਮਾਹੌਲ ਬਣਿਆ ਹੋਇਆ, ਬਹੁਤ ਜ਼ਿਆਦੀਆਂ ਗੱਡੀਆਂ, ਕਾਰਾਂ, ਥ੍ਰੀ ਵੀਲਰ, ਹੋਰ ਟਰੈਕਟਰ ਵਗੈਰਾ ਆ ਰਹੇ ਨੇ। ਸੋ ਦੋਸਤੋ, ਤੁਹਾਨੂੰ ਇਹ ਸਾਡੀ ਸਾਰੀ ਜਾਣਕਾਰੀ ਜੇਕਰ ਵਧੀਆ ਲੱਗੀ ਤਾਂ ਅੱਗੇ ਆਪਣੇ ਦੋਸਤਾਂ, ਮਿੱਤਰਾਂ, ਭੈਣ ਭਰਾਵਾਂ ਨਾਲ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਸਾਰਿਆਂ ਨੂੰ ਇਹ ਗੁਰੂ ਸਾਹਿਬ ਦੇ ਦਰਸ਼ਨ ਕਰਨ ਦਾ ਮੌਕਾ ਮਿਲੇ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ, ਮਿਹਰਬਾਨੀ।